ਹਾਂਜੀ, ਬਾਂਸਲ ਅਟੈਚੀ ਹਾਊਸ, ਪੁਰਾਣੀ ਕਚਹਿਰੀ ਚੌਂਕ, ਨੇੜੇ ਰੇਲਵੇ ਸਟੇਸ਼ਨ ਧੂਰੀ ਵੱਲੋਂ ਪੰਜਾਹ ਸਾਲ ਪੂਰੇ ਹੋਣ ਤੇ ਤੁਹਾਡੇ ਲਈ ਕਰਤਾ ਧਮਾਕਾ, ਪੰਜਾਹ ਪਰਸੈਂਟ ਸਿੱਧਾ ਡਿਸਕਾਊਂਟ ਫਲੈਟ। VIP company ਦੇ ਸਕਾਈ ਬੈਗ ਤੇ ਲਵੋ ਪੰਜਾਹ ਪਰਸੈਂਟ ਡਿਸਕਾਊਂਟ ਪੰਜਾਹ ਸਾਲ ਪੂਰੇ ਹੋਣ ਤੇ। ਯਾਦ ਰੱਖੋ, ਬਾਂਸਲ ਅਟੈਚੀ ਹਾਊਸ, ਪੁਰਾਣੀ ਕਚਹਿਰੀ ਚੌਂਕ, ਨੇੜੇ ਰੇਲਵੇ ਸਟੇਸ਼ਨ ਧੂਰੀ। ਨਾਲ ਹੀ ਤੇਈ ਕਿਲੋ ਦਾ ਵੱਡਾ ਲਗਜ਼ਰੀ ਅਟੈਚੀ ਤੁਸੀਂ ਲੈਂਦੇ ਹੋ, ਉਸ ਦੇ ਨਾਲ ਡਿਸਕਾਊਂਟ ਤਾਂ ਮਿਲੂਗਾ ਹੀ, ਨਾਲ ਛੱਬੀ ਸੌ ਰੁਪਏ ਐਮ ਆਰ ਪੀ ਵਾਲਾ ਬੈਗ ਤੁਹਾਨੂੰ ਗਿਫਟ ਮਿਲੇਗਾ, ਲਗਜ਼ਰੀ ਅਟੈਚੀ ਤੇਈ ਕਿਲੋ ਤੇ ਵੀ। ਫਿਰ ਸੋਚਦੇ ਕਿਉਂ? ਆਓ ਜਲਦੀ, ਪੰਜਾਹ ਪਰਸੈਂਟ ਡਿਸਕਾਊਂਟ ਤੇ ਪੰਜਾਹਵੀਂ ਐਨੀਵਰਸਰੀ ਦਾ ਫਾਇਦਾ ਲਵੋ।
ਹਾਂਜੀ, ਜੈ ਸ਼੍ਰੀ ਰਾਮ। ਤੁਹਾਡੇ ਵਾਸਤੇ, ਸਿਰਫ ਤੁਹਾਡੇ ਵਾਸਤੇ, ਕੁਆਲਿਟੀ ਬੈਗ ਹਾਊਸ ਧੂਰੀ ਵਾਲਿਆਂ ਨੇ ਪੰਜਾਹ ਸਾਲ ਪੂਰੇ ਹੋਣ ਤੇ ਤੁਹਾਡੇ ਲਈ ਲਾਤੀ ਪੰਜਾਹ ਪਰਸੈਂਟ ਸਕਾਈ ਬੈਗ ਤੇ ਡਿਸਕਾਊਂਟ। ਇਹਨਾਂ ਦਾ ਇੱਕ ਕਹਿਣਾ ਹੈ ਤੇ ਸੋਚਣੀ ਹੈ ਕਿ ਅਸੀਂ ਆਪਣੀ ਪੰਜਾਹਵੀਂ ਵਰ੍ਹੇਗੰਢ ਆਪਣੇ ਗਾਹਕਾਂ ਦੇ ਪਰਿਵਾਰ ਨਾਲ ਹੀ ਬਣਾਉਣੀ ਹੈ। ਇਸ ਕਰਕੇ ਪੰਜਾਹਵੀਂ ਵਰ੍ਹੇਗੰਢ ਤੇ ਇਹਨਾਂ ਨੇ ਲਗਾ ਦਿੱਤਾ ਪੰਜਾਹ ਪਰਸੈਂਟ ਸਕਾਈ ਬੈਗ ਤੇ ਤੁਹਾਡੇ ਵਾਸਤੇ ਡਿਸਕਾਊਂਟ। ਕੋਈ ਰਿਸ਼ਤੇਦਾਰ ਵਾਸਤੇ ਡਿਸਕਾਊਂਟ ਨਹੀਂ, ਸਿਰਫ ਤੁਹਾਡੇ ਵਾਸਤੇ, ਕਿਉਂਕਿ ਤੁਸੀਂ ਇਹਨਾਂ ਦੀ ਫੈਮਿਲੀ ਹੋ। ਹੁਣ ਆਪਾਂ ਗੱਲ ਕਰਦੇ ਹਾਂ ਬਾਂਸਲ ਸਾਹਿਬ ਨਾਲ। ਹਾਂਜੀ, ਆਪਣੇ ਦਰਸ਼ਕਾਂ ਨੂੰ ਦੱਸੋ, ਪੰਜਾਹ ਸਾਲ ਪੂਰੇ ਹੋਣ ਤੇ ਤੁਸੀਂ ਜਿਹੜੀ ਅੱਜ ਸੇਲ ਲਾਈ ਹੈ ਤੇ ਦਰਸ਼ਕਾਂ ਨੂੰ ਤੁਸੀਂ ਖੁਸ਼ ਕਰ ਰਹੇ ਹੋ, ਦੱਸੋ ਆਪਣੇ ਬਾਰੇ।
ਸਾਨੂੰ ਕੰਮ ਕਰਦੇ ਨੂੰ ਪੰਜਾਹ ਸਾਲ ਹੋ ਗਏ ਜੀ ਇਸ ਲਾਈਨ ਦੇ ਵਿੱਚ। ਇਸੇ ਖੁਸ਼ੀ ਦੇ ਵਿੱਚ ਅਸੀਂ ਗਾਹਕਾਂ ਵਾਸਤੇ ਇਹ ਤੋਹਫਾ ਪੇਸ਼ ਕਰ ਰਹੇ ਹਾਂ। ਪੰਜਾਹ ਸਾਲਾ ਕੰਮ ਕਰਦੇ ਹੁੰਦੇ ਅਸੀਂ ਗਾਹਕਾਂ ਨੂੰ ਪੇਸ਼ਕਸ਼ ਕੀਤੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਬੈਗ, ਸਕਾਈ ਬੈਗ ਜਾਂ ਕਿਸੇ ਵੀ ਕੰਪਨੀ ਦਾ ਕੋਈ ਬੈਗ ਅਸੀਂ ਪੰਜਾਹ ਪਰਸੈਂਟ ਡਿਸਕਾਊਂਟ ਤੇ ਸੇਲ ਕਰ ਰਹੇ ਹਾਂ। ਧੰਨਵਾਦ।
ਇਹ ਸਕਾਈ ਬੈਗ VIP company ਦੇ ਨੇ, ਬ੍ਰਾਂਡ ਬ੍ਰਾਂਡ ਜਿਹੜਾ ਤੁਸੀਂ ਲੱਭਦੇ ਹੋ ਵੱਡੇ ਸ਼ਹਿਰਾਂ 'ਚ, ਹੁਣ ਧੂਰੀ ਸ਼ਹਿਰ ਵਿੱਚ। ਹਾਂਜੀ ਵੀਰ ਜੀ, ਦੱਸੋ ਸਕਾਈ ਬੈਗ ਬਾਰੇ ਤੁਸੀਂ ਹੋਰ ਜ਼ਿਆਦਾ ਜਾਣਕਾਰੀ ਦਿਵੋ।
ਕੰਪਨੀ ਬਹੁਤ ਪੁਰਾਣੀ ਹੈ, ਬਹੁਤ ਪੁਰਾਣੀ ਕੰਪਨੀ ਹੈ, ਬਹੁਤ ਚੰਗੀ ਕੰਪਨੀ ਹੈ। ਕੰਪਨੀ ਸੁਣਵਾਈ ਬਹੁਤ ਹੁੰਦੀ ਹੈ, ਹਰ ਚੀਜ਼ ਆਨਲਾਈਨ ਗਰੰਟੀ ਹੁੰਦੀ ਹੈ। ਕੰਪਨੀ ਹਰ ਚੀਜ਼ ਗੌਰ ਕਰਦੀ, ਕਸਟਮਰ ਵਿੱਚ ਵਾਸਤੇ ਗਾਹਕ ਦਾ ਧਿਆਨ ਰੱਖਦੀ ਹੈ। ਤਾਂ ਸਾਨੂੰ ਖੁਸ਼ੀ ਹੈ ਕਸਟਮਰ ਨੂੰ ਪੰਜਾਹ ਲੈਸ ਦੇ ਰਹੇ ਆਪਣੇ ਕਸਟਮਰ ਨੂੰ। ਸਾਰੀ ਕੰਪਨੀ ਲੈਸ ਹੁੰਦਾ ਮੈਂ ਪੰਜਾਹ ਪਰਸੈਂਟ ਡਿਸਕਾਊਂਟ ਬੈਕਪੈਕ ਤੇ।
ਜਿਹੜੀ ਤੁਸੀਂ ਇਹ ਗਾਰੰਟੀ ਦਿੰਦੇ ਹੋ, ਇਹ ਵਾਰੰਟੀ, ਇਹਦੀ ਜਿਹੜੀ ਵਾਰੰਟੀ ਹੈ, ਇਹ ਆਲ ਯਾਨੀ ਕਿ ਆਨਲਾਈਨ ਅੱਜ ਕੱਲ ਟ੍ਰੈਂਡ ਹੈ ਜਿਵੇਂ ਵਾਰੰਟੀ ਦਾ, ਬੰਦਾ ਜਿੱਥੇ ਮਰਜ਼ੀ ਜਾਵੇ, ਧੂਰੀ ਤੋਂ ਖਰੀਦਿਆ ਪਟਿਆਲੇ ਚਲਾ ਜਾਂਦਾ, ਬੈਗ ਖਰਾਬ ਹੁੰਦਾ, ਉੱਥੇ ਵੀ ਉਹਨੂੰ ਵਾਰੰਟੀ ਮਿਲ ਜੂਗੀ?
ਸਰ, ਇੰਡੀਆ 'ਚ ਕਿਆ, ਇੰਡੀਆ ਬਾਹਰ ਵੀ ਗਰੰਟੀ ਮਿਲਦੀ ਕਸਟਮਰ ਨੂੰ।
ਅੱਛਾ, ਇੰਡੀਆ ਤੋਂ ਬਾਹਰ ਦੀ ਵਾਰੰਟੀ ਮਿਲ ਜੂਗੀ।
ਇਹ ਤੋਂ ਬਾਹਰ ਵੀ ਗਰੰਟੀ ਫੁੱਲ ਹੈ, ਫੁੱਲ ਹੈ, ਕੋਈ ਕਮੀ ਨਹੀਂ। ਕੰਪਨੀ ਔਨ the spot ਸੁਣਵਾਈ ਕਰਦੀ ਹੈ, ਕੋਈ ਕਸਟਮਰ ਮੁਸ਼ਕਿਲ ਨਹੀਂ ਆਉਣ ਦਿੰਦੀ ਹੈ ਇਸ ਪੱਖੋਂ।
ਤੇ ਹੁਣ ਤੁਸੀਂ ਜਿਹੜੇ ਸਕਾਈ ਬੈਗ ਤੇ ਡਿਸਕਾਊਂਟ ਲਾਇਆ V I P company ਦੇ, ਉਹ ਸਕਾਈ ਬੈਗ ਦਾ ਥੋੜੀ ਚਾਨਣਾ ਤਾਂ ਪਾਓ ਤੇ ਰੰਗ, ਉਹਦੀ ਕਪੈਸਿਟੀ ਤਾਂ ਦੱਸੋ।
ਲੋ ਜੀ, ਦੇਖੋ ਕਪੈਸਿਟੀ ਦੇਖੋਗੇ ਤਾਂ ਐਡਾ ਵੱਡਾ ਬੈਗ ਹੈ, ਫੁੱਲ ਸਾਈਜ਼ ਹੈ ਬੈਗ ਦਾ ਕਿ ਤੁਸੀਂ
ਵਾਹ ਜੀ ਵਾਹ, ਤਾਂ ਕਮਾਲ ਹੀ ਕਰਤੀ। ਦੇਖੋ ਬੈਗ, ਦੇਖੋ ਬੈਗ ਦਾ ਰੰਗ, ਦੇਖੋ ਕਪੈਸਿਟੀ ਦੇਖੋ, ਚਾਹੇ ਨਾਨਕੇ ਲੈ ਜਾਓ ਚਾਰ ਦਿਨ ਕੱਪੜੇ ਪਾ ਕੇ। ਤਾਂ ਰੰਗ ਦੇਖੋ, ਕਿਆ ਵਾਹ, ਬਸੰਤ ਕਲਰ, ਬਸੰਤ ਪੰਚਮੀ ਆ ਰਹੀ ਆ, ਬਸੰਤ ਪੰਚਮੀ ਵਾਲਾ ਰੰਗ, ਕਪੈਸਿਟੀ ਤੇ ਡਿਜ਼ਾਈਨ ਰੰਗ ਪੂਰਾ ਘੈਂਟ।
ਨਿੱਤ ਨਵੇਂ ਰੰਗ ਆਉਣਗੇ, ਨਵੇਂ ਡੇ ਮਿਲਣਗੇ ਕਸਟਮਰ ਨੂੰ।
ਇਹ ਤਾਂ ਫਿਰ ਨਵੀਂ ਲੁੱਕ ਆ, ਨਵੀਂ ਡਿਜੀਟਲ ਡਿਜ਼ਾਈਨ ਟਾਈਪ ਲੱਗਦਾ ਨਾ।
ਹਾਂਜੀ ਹਾਂਜੀ ਹਾਂਜੀ
ਪੂਰੀ ਕਪੈਸਿਟੀ ਪੂਰੀ ਆ, ਚਾਰ ਚਾਰ ਪੋਕਟਾਂ, ਚਾਰ ਚਾਰ ਜੇਬਾਂ।
ਵਰਮਾ ਜੀ, ਹਰ ਪੱਖੋਂ ਵਧੀਆ ਹੋਏਗਾ, ਹਰ ਚੀਜ਼ ਪੈਡਿੰਗ ਉੱਪਰ ਲੱਗੀ ਹੋਈ ਹੈ, ਹਰ ਪੱਖੋਂ ਵਧੀਆ ਹੈ।
ਦੇਖੋ ਹਰ ਚੀਜ਼ ਦੀ ਕੰਪਨੀ ਦੀ ਬ੍ਰਾਂਡਿੰਗ, ਕੰਪਨੀ ਦੀ ਪੋਕਟਾਂ, ਕੰਪਨੀ ਦਾ ਹਰ ਅੰਦਰ ਵੀ ਸਾਰਾ ਲਿਖਿਆ ਹੋਇਆ, ਕੱਲੀ ਕੱਲੀ ਚੀਜ਼ ਲੈਪਟਾਪ ਪਾਉਣ ਲਈ।
ਇੱਕ ਇੱਕ ਹੋਰ ਦੇਖੋ, ਸਾਡੇ ਕੋਲ ਫਸਟ ਕਾਪੀ ਹੁੰਦੀ ਹੈਗੀ, ਸਾਡੇ ਕੋਲ ਓਰੀਜਨਲ ਹੋਣਗੇ।
ਅੱਛਾ,
ਕਸਟਮਰ ਨੂੰ ਕਹਿੰਦੇ ਫਸਟ ਕਾਪੀ ਹੈ, ਫਸਟ ਕਾਪੀ ਹੁੰਦੀ, ਫਸਟ ਕਾਪੀ ਡੁਪਲੀਕੇਟ ਹੁੰਦੀ ਹੈ। ਓਰੀਜਨਲ ਬੈਗ ਹੈ ਸਕਾਈ ਬੈਗ ਦੇ।
ਰੀਜਨਲ ਦੀ V I P company ਦਾ ਸਕਾਈ ਬੈਗ, ਰੰਗ ਦੇਖੋ, ਪਿੱਛੋਂ ਦੇਖੋ, ਕੰਪਨੀ ਦੀ ਲੁੱਕ, ਹਰ ਚੀਜ਼ ਬਕਾਇਦਾ ਟੈਗ ਤੇ ਸਕੈਨਰ ਦੇ ਨਾਲ।
ਸਾਡਾ ਕਸਟਮਰ ਸਕੈਨਰ ਚੈੱਕ ਕਰ ਸਕਦਾ ਹੈ, ਕਿੱਥੇ ਮਰਜ਼ੀ ਚੈੱਕ ਕਰ ਸਕਦਾ ਹੈ, ਆਨਲਾਈਨ ਕਿ ਆਨਲਾਈਨ ਨਹੀਂ, ਕਿਤੇ ਵੀ ਚੈੱਕ ਕਰ ਸਕਦਾ ਅਗਲਾ, ਗੂਗਲ ਤੇ ਵੀ ਚੈੱਕ ਕਰ ਸਕਦਾ ਸਕੈਨਰ ਕਿ ਪੀਸ ਓਰੀਜਨਲ ਹੈ ਕਿ ਡੁਪਲੀਕੇਟ ਹੈ।
ਹੂੰ ਯਾਨੀ ਕਿ ਸਕੈਨਰ ਦਾ ਇੰਨਾ ਫਾਇਦਾ, ਚਾਹੇ ਤੁਸੀਂ ਗੂਗਲ ਤੇ ਵੀ ਚੈੱਕ ਕਰ ਲਓ। ਇਸ ਤੋਂ ਇਲਾਵਾ ਹੋਰ ਡਿਜ਼ਾਈਨ ਕੋਈ ਹੋਰ?
ਆ ਲੋ, ਬੱਚੇ ਵਾਸਤੇ ਆ ਗਏ, ਮਿੱਕੀ ਮਾਰਵਲ ਆ ਗਿਆ, ਇਹ ਬੱਚੇ ਉਹਨਾਂ ਦੀ ਕੰਪਨੀ।
ਇਹ ਅੱਜ ਕੱਲ ਅੱਜ ਬੱਚੇ ਭਾਲਦੇ ਨੇ ਜਿਵੇਂ ਮਿੱਕੀ ਮਾਊਸ ਵਾਲਾ, ਅਟਰੈਕਟਿਵ ਵਾਲਾ।
ਹਾਂਜੀ ਹਾਂਜੀ ਹਾਂਜੀ, ਅਟਰੈਕਟਿਵ। ਹਾਂਜੀ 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 ਲਓ ਸਰ,
ਹੂੰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜੀ। ਦੇਖੋ ਸਪੈਸ਼ਲ ਬੱਚਿਆਂ ਵਾਸਤੇ ਹਰ ਚੀਜ਼ ਬ੍ਰਾਂਡਿੰਗ ਦੇ ਨਾਲ, ਹਰ ਚੀਜ਼ ਦੇਖੋ ਇੱਕ ਕੁਆਲਿਟੀ ਦੇ ਨਾਲ ਸਪੈਸ਼ਲ ਬੱਚੇ।
ਆ ਲੋ, ਆ ਲੋ, ਆ ਲੋ, ਬੱਚੇ ਗੁੜੀ ਆ ਗਈ ਆ।
ਦੇਖੋ ਛੋਟੇ ਛੋਟੇ ਬੱਚੇ ਨੇ, ਲੜਕੀ ਆਪਣੀ, ਉਹਨੇ ਸਕੂਲ 'ਚ ਤੁਸੀਂ ਦਾਖਲਾ ਕਰਾਉਣਾ ਪਲੇਵੇ ਦੇ ਵਿੱਚ, ਕਿਆ ਸ਼ਾਨਦਾਰ ਬੈਗ ਆ ਜੀ ਉਹਦੇ ਵਾਸਤੇ।
ਥੋੜਾ ਹੀ ਥੋੜਾ ਹੀ
ਨਜ਼ਾਰਾ ਹੀ ਆ, ਬੱਚਾ ਲੈ ਕੇ ਪਤਾ ਲੱਗੂਗਾ ਕਿ ਬੈਗ ਹੈਗਾ।
ਮਿੱਕੀ ਮਾਊਸ ਆ ਗਿਆ, ਸਪਾਈਡਰਮੈਨ ਆ ਗਿਆ, ਅਨਦਰ ਬ੍ਰਾਂਡ ਮਿਲ ਜਾਏ।
ਹੂੰ ਇਹਦੇ ਚ ਅਲੱਗ-ਅਲੱਗ ਪਾਰਟ ਆ ਗਏ, ਜਿਵੇਂ ਅੱਜ ਕੱਲ ਮਿੱਕੀ ਮਾਊਸ, ਛੋਟਾ ਭੀਮ, ਇਵੇਂ ਅਲੱਗ-ਅਲੱਗ ਪਸੰਦ ਜੋ ਕਰਦੇ ਹਨ ਬੱਚੇ।
ਹਾਂਜੀ ਹਾਂਜੀ ਮਿਲੇਗਾ। ਹਾਂਜੀ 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 ਜੀ ਜੀ ਹਾਂਜੀ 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 ਹਾਂਜੀ। ਲੋ ਵਜਨ ਦੇਖੋ ਔਰ ਦੇਖੋ ਜੋ ਬੈਗ ਹੈ ਚੌਦਾਂ ਸੌ ਸੱਤ ਸੌ ਰਹਿ ਗਿਆ,
ਵਜਨ ਤਾਂ ਪਤਾ ਹੀ ਨਹੀਂ ਬੈਗ ਦਾ ਹੈਗਾ ਚੌਦਾਂ ਸੌ ਰੁਪਏ ਵਾਲਾ ਬੈਗ ਬਿਲਕੁਲ ਸੱਤ ਸੌ ਰੁਪਏ ਦਾ।
ਸੱਤ ਸੌ ਦਾ।
ਇਹ ਤਾਂ ਨਹੀਂ ਮੈਨੂੰ ਲੱਗਦਾ ਕਿ ਇਹ ਸਾਲੋਂ ਸਾਲ ਨਹੀਂ ਜਾਂਦੇ ਬੈਗ, ਇਹ ਤਾਂ ਹੈਗੇ ਵੀ ਨਹੀਂ, ਜਮੀ ਲਾਈਟ weight।
ਮੈਂ ਕਿਹਾ ਸਰ ਓਰੀਜਨਲ ਪੀਸ ਹੈ। ਆਹ ਦੇਖੋ Mickey Mouse original sir, ਦੋ ਹਜ਼ਾਰ ਵਾਲਾ ਬੈਗ ਹਜ਼ਾਰ ਰੁਪਏ ਦਾ ਰਹਿ ਗਿਆ।
ਦੋ ਹਜ਼ਾਰ ਵਾਲਾ ਹਜ਼ਾਰ ਦਾ ਰਹਿ ਗਿਆ ਪੰਜਾਹ ਪਰਸੈਂਟ ਡਿਸਕਾਊਂਟ ਚ। ਮਿੱਕੀ ਮਾਊਸ, ਲੈ ਬੱਚੇ ਤਾਂ ਇਹ ਲੱਭਦੇ ਰਹਿੰਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਫਿਰਦੇ ਨੇ। ਸਪਾਈਡਰਮੈਨ
ਆ ਲੈਪਟਾਪ ਬੈਗ ਲਓ ਸਰ, ਪੈਂਤੀ ਸੌ ਵਾਲਾ ਸੋਲਾਂ ਸੌ ਰਹਿ ਗਿਆ।
ਲੈਪਟਾਪ ਪੈਂਤੀ ਸੌ ਰੁਪਏ ਵਾਲਾ ਸੋਲਾਂ ਸੌ ਰੁਪਏ ਦਾ ਲੈਪਟਾਪ ਬੈਗ, ਪੂਰਾ ਕਮਾਲ ਕਰਤਾ ਜੀ ਅੱਜ V I P ਕੰਪਨੀ ਦੇ ਸਕਾਈ ਬੈਗਾਂ ਨੇ ਤਾਂ ਨੇਰੀ ਲਿਆਤੀ ਨੇਰੀ ਧੂਰੀ ਵਿੱਚ। ਸਟਾਕ ਪੂਰਾ ਹੈਗਾ ਜੀ?
ਸਾਰਾ ਸਾਰੇ ਪੰਜਾਬ ਨੂੰ ਦੇਵਾਂਗੇ ਆਪਾਂ, ਨਹੀਂ ਭੁੱਖ ਸਾਰੇ।
ਪੂਰੇ ਪੰਜਾਬ 'ਚ ਦੇ ਦਾਂਗੇ ਇੰਨਾ ਸਟਾਕ ਆ।
ਆਹ ਗੱਲ ਕੀ ਕਰਦੀ, ਗੱਲ ਕੀ ਕਰਦੀ ਭਾਜੀ।
ਬਸ ਠੀਕ ਆ ਜੀ, ਫਿਰ ਤਾਂ ਕਰਤੇ ਕਮਾਲ, ਬੱਲੇ ਬੱਲੇ ਹੋ ਗਈ।
ਆਹ ਲੋ ਯਾਰ, ਤੇਰਾਂ ਸੌ ਦਾ, ਛੱਬੀ ਸੌ ਵਾਲਾ ਤੇਰਾਂ ਸੌ ਦਾ।
ਲਓ ਜੀ, ਛੱਬੀ ਸੌ ਰੁਪਏ ਵਾਲਾ ਤੇਰਾਂ ਸੌ ਰੁਪਏ ਦਾ, ਟੈਗ, ਬ੍ਰਾਂਡਿੰਗ, ਹਰ ਚੀਜ਼ ਸਕੈਨਰ ਦੇ ਨਾਲ, ਕਲ ਪੱਕਾ ਕੰਮ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਤਾਂ ਤੁਸੀਂ ਹੁਣ ਇੱਕ ਵਾਰ ਆਪਣਾ ਐਡਰੈਸ ਵੀ ਦੱਸੋ ਗਾਹਕਾਂ ਨੂੰ, ਆਣਾ ਕਿੱਥੇ ਆ?
ਲੋ, ਕੁਆਲਿਟੀ ਬੈਗ ਹਾਊਸ, ਸਦਰ ਬਾਜ਼ਾਰ, ਧੂਰੀ, ਰੇਲਵੇ ਚੌਂਕ ਦੇ ਕੋਲ, ਰੇਲਵੇ ਸਟੇਸ਼ਨ।
ਨੇ- ਨੇੜੇ ਸ- ਰੇਲਵੇ ਸਟੇਸ਼ਨ, ਪੁਰਾਣਾ ਕਚਹਿਰੀ ਚੌਂਕ ਦੇ ਨਾਮ ਤੇ ਮਸ਼ਹੂਰ ਆ। ਧਿਆਨ ਰੱਖੋ, ਅੰਕਲ ਜੀ ਤੇ ਵੀਰ ਜੀ ਦੀ ਇਹ ਸ਼ਕਲ ਤੁਸੀਂ ਧਿਆਨ ਰੱਖੋ, ਇਹੀ ਤੁਹਾਨੂੰ ਮਿਲਦੇ ਨੇ। ਇਹਨਾਂ ਨੇ ਹੀ ਤੁਹਾਨੂੰ ਆਪਣੀ ਫੈਮਿਲੀ ਮੰਨ ਕੇ ਪੰਜਾਹ ਪਰਸੈਂਟ ਡਿਸਕਾਊਂਟ, ਪੰਜਾਹ ਸਾਲ ਪੂਰੇ ਹੋਣ ਤੇ ਤੁਹਾਨੂੰ ਡਿਸਕਾਊਂਟ ਦਿੱਤਾ ਸਕਾਈ ਬੈਗਾਂ ਤੇ। ਬੈਗ ਵੀ ਨਾਲੇ ਡਿਜ਼ਾਈਨ, ਨਾਲੇ ਕਲਰ ਤੇ ਨਾਲੇ ਵਜਨ ਇਹਨਾਂ ਦਾ ਕੁਝ ਵੀ ਨਹੀਂ। ਤਾਂ ਫਿਰ ਸੋਚਦੇ ਕੀ ਹੋ? ਆਜੋ, ਤੁਹਾਡੇ ਲਈ ਲਾਤਾ ਮੇਲਾ।